ਮੇਰਾ ਨਾਮ ਹੈ ਦੀਪ ਸਿੰਘ ਬਰਾੜ, ਪਿੰਡ ਮਾਨੀ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਸਾਦਿਕ। ਜਦੋਂ ਨਵੀਂ ਖੇਤੀ ਹੁੰਦੀ ਹੈ ਬਾਈ ਜੀ, ਔਕੜਾਂ ਤਾਂ ਸਾਹਮਣਾ ਕਰਨਾ ਪੈਂਦਾ।
Strawberry YouTube ਤੇ ਸਰਚ ਮਾਰੀ, Strawberry ਦੀ ਖੇਤੀ ਤੋਂ ਪ੍ਰਭਾਵਿਤ ਹੋਈ। ਫਿਰ ਮੈਂ ਉਹਨਾਂ ਨੂੰ ਕਿਹਾ, ਸਰਦਾਰ ਜੀ, ਆਪਾਂ Strawberry ਦੀ ਖੇਤੀ ਕਰੀਏ, ਮੈਂ ਤੁਹਾਡੇ ਨਾਲ ਤੁਹਾਡਾ ਪੂਰਾ ਸਾਥ ਦਵਾਂਗੀ।
ਹੁਣ ਸਰਕਾਰਾਂ ਦਾ ਪੂਰਾ ਜ਼ੋਰ ਆ ਤੇ ਸਮੇਂ ਦੀ ਵੀ ਲੋੜ ਆ ਵੀ ਆਪਾਂ ਕਿਸਾਨੀ ਨੂੰ ਕਣਕ ਝੋਨੇ ਦੇ ਰਵਾਇਤੀ ਫਸਲੀ ਚੱਕਰ ਚੋਂ ਕੱਢੀਏ, ਜਿਹੜਾ ਆਪਣਾ ਪਾਣੀ ਡੂੰਘਾ ਹੋਈ ਜਾਂਦਾ, ਮਤਲਬ ਮਿੱਟੀ ਪਲੀਤ ਹੋਈ ਜਾਂਦੀ, ਉਹਨੂੰ ਬਚਾਈਏ।
ਜਦੋਂ ਨਵੀਂ ਖੇਤੀ ਹੁੰਦੀ ਹੈ ਬਾਈ ਜੀ, ਔਕੜਾਂ ਤਾਂ ਸਾਹਮਣਾ ਕਰਨਾ ਪੈਂਦਾ। ਇੱਕ ਤਾਂ ਸੰਦੇ ਨਹੀਂ ਹੁੰਦੇ ਆਪਣੇ ਕੋਲੇ ਨਵੀਂ ਖੇਤੀ ਵਾਸਤੇ, ਤੇ ਦੂਜਾ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਮਿਲ ਬਹਿ ਕੇ ਪੁੱਛਣਾ ਪੈਂਦਾ ਬਈ ਆਪਾਂ ਇੰਨੀ ਮਹਿੰਗੀ ਖੇਤੀ ਹੈ, Strawberry ਦੀ ਖੇਤੀ ਹੈ, ਤੇ ਬਈ ਮੇਰਾ ਸਾਥ ਦਿਓਗੇ ਤਾਂ ਮੈਂ ਵੀ ਆਪਾਂ ਸ਼ੁਰੂ ਕਰੀਏ।
ਸਰਦਾਰ ਜੀ ਮੇਰੇ ਖੇਤੀ ਦੀ ਕਣਕ ਝੋਨੇ ਦੀ ਖੇਤੀ ਕਰਦੇ ਸੀ। ਮੈਂ ਉਹਨਾਂ ਨੂੰ ਰਾਏ ਕੀਤੀ, ਉਹਨਾਂ ਨਾਲ ਉਹਨਾਂ ਨਾਲ ਵੀ ਪੁੱਛਿਆ, ਸਰਦਾਰ ਜੀ, ਆਪਾਂ ਥੋੜ੍ਹਾ ਜਿਹਾ ਕੁਛ ਹਟ ਕੇ ਕਰੀਏ, ਸਬਜ਼ੀਆਂ ਲਾਈਏ, ਫਲ ਵਗੈਰਾ ਲਾਈਏ, ਮਤਲਬ ਫੁੱਲਾਂ ਦੀ ਖੇਤੀ ਕਰੀਏ। ਫਿਰ ਅਸੀਂ ਥੋੜ੍ਹਾ ਜਿਹਾ Strawberry YouTube ਤੇ ਸਰਚ ਮਾਰੀ, Strawberry ਦੀ ਖੇਤੀ ਤੋਂ ਪ੍ਰਭਾਵਿਤ ਹੋਏ। ਫਿਰ ਮੈਂ ਉਹਨਾਂ ਨੂੰ ਕਿਹਾ, ਸਰਦਾਰ ਜੀ, ਆਪਾਂ Strawberry ਦੀ ਖੇਤੀ ਕਰੀਏ, ਮੈਂ ਤੁਹਾਡੇ ਨਾਲ ਤੁਹਾਡਾ ਪੂਰਾ ਸਾਥ ਦਊਂ।
ਜੇ ਦੇਖਿਆ ਜਾਵੇ ਤਾਂ ਇਹ ਪਹਿਲੀ ਵਾਰ ਜੇ ਆਪਾਂ ਇੱਕ ਏਕੜ ਤੇ ਖੇਤੀ ਕਰਦੇ ਹਾਂ ਅੱਠ ਕਨਾਲਾਂ ਦੀ, ਤੇ ਤਕਰੀਬਨ ਸੱਤ ਲੱਖ ਰੁਪਈਆ ਲੱਗ ਜਾਂਦਾ ਹੈ। ਤੇ ਉਹਦੇ ਵਿੱਚ ਕੀ ਡ੍ਰਿਪ ਸਿਸਟਮ ਵਿੱਚ ਆਉਂਦਾ ਹੈ ਤੇ ਬਾਕੀ ਹੋਰ ਵੀ ਜੋ ਸਮਾਨ ਵਿੱਚ ਆਉਂਦਾ ਉਹ ਸੱਤ ਲੱਖ ਦੇ ਵਿੱਚ ਆ ਜਾਂਦਾ। ਤੇ ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਖੇਤੀ ਕਰੀ ਜਾਂਦੇ ਹਾਂ ਤੇ ਫਿਰ ਲੱਖ ਪੰਜਾਹ ਹਜ਼ਾਰ ਰੁਪਈਏ ਦਾ ਘੱਟ ਨਾਲ ਸਰ ਜਾਂਦਾ ਹੈ, ਕਿਉਂ ਡ੍ਰਿਪ ਵਗੈਰਾ ਜਾਂ ਇਹ ਆਪਣੇ ਕੋਲ ਪੁਰਾਣਾ ਹੁੰਦਾ ਹੈ।
ਥੋੜ੍ਹਾ ਜਿਹਾ ਪਹਿਲੇ ਸਾਲ ਥੋੜ੍ਹਾ ਖਰਚਾ ਜ਼ਿਆਦਾ ਆਉਂਦਾ, ਹੌਲੀ ਹੌਲੀ ਇਸ ਚੀਜ਼ ਦੀ ਨੌਲੇਜ ਹੋਣ ਨਾਲ ਥੋੜ੍ਹਾ ਜਿਹਾ ਖਰਚਾ ਘੱਟ ਜਾਂਦਾ। ਸਟਾਰਟਿੰਗ ਦੇ ਵਿੱਚ ਅਸੀਂ ਨਵੰਬਰ ਦੇ ਵਿੱਚ ਤੁੜਾਈ ਸ਼ੁਰੂ ਕਰ ਦਿੰਦੇ ਹਾਂ। ਨਵੰਬਰ ਦੇ ਵਿੱਚ ਥੋੜ੍ਹਾ ਜਿਹਾ ਰੇਟ ਜ਼ਿਆਦਾ ਹੁੰਦਾ, ਦਸੰਬਰ 'ਚ ਉਸ ਤੋਂ ਥੋੜ੍ਹਾ ਡਾਊਨ ਹੋ ਜਾਂਦਾ, ਜਨਵਰੀ ਫਰਵਰੀ 'ਚ ਫਿਰ ਡਾਊਨ ਹੋ ਜਾਂਦਾ। ਇਸ ਤਰ੍ਹਾਂ ਵੀ ਕੁੱਲ ਮਿਲਾ ਕੇ ਵੀ ਚੰਗਾ ਮੁਨਾਫਾ ਹੋ ਜਾਂਦਾ।
ਸਤੰਬਰ ਦੇ ਮਹੀਨੇ ਪੂਨੇ ਤੋਂ ਲਿਆਂਦੇ ਜਾਂਦੇ ਬੂਟੇ, ਤੇ ਪਿੱਛੋਂ ਉਹ ਆਉਂਦੇ ਆ ਜਿਵੇਂ ਇਟਲੀ ਤੋਂ, ਕੈਨੇਡਾ ਤੋਂ, ਪੂਨੇ ਵਗੈਰਾ ਆ ਜਾਂਦੇ ਆ, ਮਹਾਰਾਸ਼ਟਰ। ਉੱਥੇ ਮਦਰ ਪਲਾਂਟ ਆਉਂਦੇ ਆ, ਮਦਰ ਪਲਾਂਟ ਤੋਂ ਜਾਂ ਅੱਗੇ ਜਿਹੜੇ ਬੱਚੇ ਹੁੰਦੇ ਆ ਉਹ ਆਪਾਂ ਨੂੰ ਕੱਪਾਂ ਦੇ ਵਿੱਚ ਉਹਨਾਂ ਨੇ ਤਿਆਰ ਕਰਕੇ ਦਿੱਤੇ ਹੁੰਦੇ ਆ, ਉੱਥੋਂ ਲਿਆ ਕੇ ਤੇ ਇੱਥੇ ਆਪਾਂ ਲਾ ਦਿੰਦੇ ਆ। ਉਸ ਟਾਈਮ ਦੇ ਉੱਤੇ ਫੁਹਾਰਾ ਸਿਸਟਮ ਵੀ ਲਾਇਆ ਜਾਂਦਾ, ਫੁਹਾਰਿਆਂ ਦੇ ਰਾਹੀਂ ਇਹਦੀ ਖੇਤੀ ਹੁੰਦੀ ਹੈ। ਤੇ ਇਹ ਦਿਨ ਦੇ ਵਿੱਚ ਦੋ ਤਿੰਨ ਚਾਰ ਵਾਰੀ ਫੁਹਾਰੇ ਚਲਾਉਣੇ ਪੈਂਦੇ ਆ, ਜੇ ਲਾਈਟ ਨਾ ਹੋਵੇ ਤਾਂ ਜਨਰੇਟਰ ਵੀ ਚਲਾਉਣਾ ਪੈਂਦਾ।
ਮਤਲਬ ਇਹਦੇ ਵਿੱਚ ਰਹਿਣਾ ਪੈਂਦਾ। ਇਹ ਮਤਲਬ ਜਿਵੇਂ ਆਪਾਂ ਖੁੱਲ੍ਹਾ ਪਾਣੀ ਕਣਕ ਝੋਨੇ ਲਾਉਂਦੇ, ਉਸ ਤਰ੍ਹਾਂ ਨਹੀਂ ਇਹਨਾਂ ਨੂੰ ਪਾਣੀ ਲੱਗਦਾ ਹੈਗਾ। ਡ੍ਰਿਪ ਸਿਸਟਮ ਰਾਹੀਂ ਇਸ ਨੂੰ ਪਾਣੀ ਲੱਗਦਾ, ਜਾਣੀ ਕਿ ਡ੍ਰਿਪ ਦਾ ਮਤਲਬ ਕਹਿੰਦਾ ਬੂੰਦਾਂ ਰਾਹੀਂ ਪਾਣੀ। ਇਸ ਚੀਜ਼ ਦਾ ਵੀ ਧਿਆਨ ਰੱਖਣਾ ਪੈਂਦਾ ਕਿ ਕਿਤੇ ਪਾਣੀ ਜ਼ਿਆਦਾ ਨਾ ਹੋ ਜੇ, ਕਿਤੇ ਪਾਣੀ ਘੱਟ ਨਾ ਹੋ ਜੇ। ਮਤਲਬ ਸਮੇਂ-ਸਮੇਂ ਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਸ ਨੂੰ ਚੈੱਕ ਕਰਦੇ ਰਹਿਣੇ ਰਹਿਣਾ ਪੈਂਦਾ। ਅਸੀਂ ਚਾਰ ਕਨਾਲਾਂ ਤੋਂ ਸ਼ੁਰੂ ਕੀਤਾ ਸੀਗਾ ਜੀ, ਤੇ ਹੁਣ ਅਸੀਂ ਡੇਢ ਏਕੜ ਦੇ ਵਿੱਚ ਲਾਈ ਹੋਈ ਹੈ। ਤੇ ਮਾਰਕੀਟਿੰਗ ਦਾ ਸਾਨੂੰ ਬਹੁਤ ਵਧੀਆ ਲੱਗਿਆ। ਪਹਿਲਾਂ ਸਾਨੂੰ ਸਾਨੂੰ ਕੋਈ ਪਹਿਲੇ ਸਾਲ ਸਾਨੂੰ ਕੋਈ ਸਮਝ ਨਹੀਂ ਸੀ ਮਾਰਕੀਟ ਕਿਵੇਂ ਕਰਨੀ ਹੈ। ਹੁਣ ਸਾਨੂੰ ਨਹੀਂ ਕੋਈ ਪ੍ਰੋਬਲਮ ਆਈ ਵੀ ਹੁਣ ਸਾਨੂੰ ਵਧੀਆ ਲੱਗਦਾ। ਅਸੀਂ ਫਿਰੋਜ਼ਪੁਰ ਤੇ ਫਰੀਦਕੋਟ ਸਪਲਾਈ ਕਰਦੇ ਹਾਂ। ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਸਾਰਿਆਂ ਨੂੰ ਵੀ ਥੋੜ੍ਹਾ ਥੋੜ੍ਹਾ ਕੰਮ ਕਰਨਾ ਚਾਹੀਦਾ ਇਸ ਤਰ੍ਹਾਂ ਦਾ, ਜਿਵੇਂ ਕਿ ਫੁੱਲਾਂ ਦੀ ਖੇਤੀ ਹੋ ਗਈ, ਸਬਜ਼ੀ ਹੋ ਗਈ, Strawberry ਦੀ ਖੇਤੀ ਹੋ ਗਈ, ਬਾਗਾਂ ਦਾ ਕੰਮ ਹੋ ਗਿਆ। ਹੁਣ ਜਿਵੇਂ ਆਪਾਂ ਖੇਤੀ ਫਸਲ ਵਿੱਚ ਵਿਭਿੰਨਤਾ ਲਿਆਵਾਂਗੇ, ਅਲੱਗ ਹਟ ਕੇ ਖੇਤੀ ਕਰਾਂਗੇ, ਤਾਂ ਔਰਤਾਂ ਵੀ ਸਾਰੀਆਂ ਖੇਤਾਂ ਵਿੱਚ ਆਉਣਾ ਸ਼ੁਰੂ ਹੋਣਗੀਆਂ।
ਬਾਗਬਾਨੀ ਮਹਿਕਮਾ ਜਿਹੜਾ, ਉਹਦੀ ਇਹੀ ਕੋਸ਼ਿਸ਼ ਹੈ ਵੀ ਜੋ ਇਹ ਵੱਧ ਤੋਂ ਵੱਧ ਕਿਸਾਨਾਂ ਨੂੰ ਬਾਗਬਾਨੀ ਵੱਲ ਪ੍ਰੇਰਿਤ ਕਰੀਏ। ਜਿਹੜੀ ਗੱਲ ਤੁਸੀਂ ਕੀਤੀ ਹੈ Strawberry ਦੀ ਕਰਦੇ ਹੋ, ਇਹਦੀ ਟ੍ਰੇਨਿੰਗ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਦਿੱਤੀ ਜਾਂਦੀ ਰਹਿੰਦੀ ਹੈ ਜੀ, ਤੇ ਸਬਸਿਡੀ ਇਹਦੇ ਤੇ ਇੱਕ ਏਕੜ ਤੇ ਕੌਮੀ ਬਾਗਬਾਨੀ ਮਿਸ਼ਨ ਅਧੀਨ ਚੁਤਾਲੀ ਹਜ਼ਾਰ ਅੱਠ ਸੌ ਰੁਪਏ ਅਸੀਂ ਅਹ, ਦਿੰਦੇ ਹਾਂ। ਤੇਰਾਂ ਕੁ ਲੱਖ ਰੁਪਈਆ ਇਹਦੇ ਤੇ ਮਤਲਬ ਵੀ ਇਹਦੀ ਪੈਦਾਵਾਰ ਹੋ ਜਾਂਦੀ ਹੈ ਇੱਕ ਏਕੜ ਦੀ ਫਸਲ ਦੀ, ਤੇ ਤਕਰੀਬਨ ਸੱਤ ਕੁ ਲੱਖ ਰੁਪਏ ਖਰਚਾ ਆਉਂਦਾ, ਛੇ ਸਾਢੇ ਛੇ ਲੱਖ ਰੁਪਏ ਪ੍ਰਤੀ ਏਕੜ ਉਹ ਬਚਾ ਰਿਹਾ।
ਸਰਕਾਰ ਨੂੰ ਅਸੀਂ ਇਹ ਕਹਿਣਾ ਵੀ ਚਾਹੁੰਦੇ ਹਾਂ ਵੀ ਜੇ ਅਹ, ਆਪਾਂ ਕਿਹਾ ਜਾਂਦਾ ਹੈ ਵੀ ਅਹ, ਕਣਕ ਝੋਨੇ ਨੂੰ ਜਾਂ ਮੂੰਗੀ ਦੀ ਫਸਲ ਤੋਂ ਵਿਭਿੰਨਤਾ ਲਿਆਓ, ਜੇ ਆਪਾਂ ਸਬਜ਼ੀਆਂ ਵਗੈਰਾ ਲਾਉਂਦੇ ਆ ਜਾਂ ਕੋਈ ਹੋਰ ਮਹਿੰਗੀ ਫਸਲ ਕਰਦੇ ਆ, ਉਹਦੇ ਪੌਦੇ ਬਹੁਤ ਮਹਿੰਗੇ ਆਉਂਦੇ ਆ। ਸ- ਇਹ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਜੇ ਪੰਜਾਬ ਦੇ ਵਿੱਚ ਬੂਟੇ ਸਰਕਾਰ ਪੈਦਾ ਕਰਕੇ ਦੇਵੇ ਤੇ ਹਰ ਕਿਸਾਨ ਲਾਵੇ ਤੇ ਆਪਦਾ ਜੀਵਨ ਖੁਸ਼ਹਾਲ ਕਰੇ।